ਇਸਲਾਮਾਬਾਦ ਦੀ ਪੁਲਿਸ ਚੌਂਕੀ ਕੋਟ ਖਾਲਸਾ ਵੱਲੋਂ ਸਨੈਚਿੰਗ ਅਤੇ ਮੋਟਰਸਾਈਕਲ ਚੋਰੀ ਕਰਨ ਵਾਲੇ ਦੋਸ਼ੀ ਨੂੰ ਕਾਬੂ ਕੀਤਾ ਗਿਆ ਅਤੇ ਉਸ ਪਾਸੋਂ ਤਿੰਨ ਮੋਟਰਸਾਈਕਲ, ਦੋ ਮੋਬਾਈਲ ਫੋਨ ਬਰਾਮਦ ਕੀਤੇ ਗਏ। ਇਸ ਸੰਬੰਧੀ ਜਾਣਕਾਰੀ D C P law and order Vijay Alam Singh ਵੱਲੋਂ ਦਿੱਤੀ ਗਈ।
ਪੀਐਸ ਇਸਲਾਮਾਬਾਦ ਅ, ਦੇ ਐਸਐਚਓ ਨਾਲੇ ਏਸੀਪੀ ਸਾਹਿਬ ਅ, ਸਰਦਾਰ ਜਸਪਾਲ ਸਿੰਘ ਜੀ, ਏਸੀਪੀ ਸੈਂਟਰਲ ਤੇ ਚੌਂਕੀ ਇੰਚਾਰਜ, ਉਹਨਾਂ ਨੇ ਆਪਣਾ ਐਫ ਆਈ ਆਰ ਨੰਬਰ ਚੌਵੀ ਇੱਕ ਪੱਚੀ ਹੈਗੀ ਹੈ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਦੋ, ਤਿੰਨ ਸੌ ਸਤਾਰਾਂ ਦੋ ਬੀਐਨਐਸ ਪੀਐਸ ਇਸਲਾਮਾਬਾਦ। ਉਹਦੇ 'ਚ ਇੱਕ ਅ, ਮੁੰਡਾ ਅਰੈਸਟ ਕੀਤਾ, ਵਿਸ਼ਾਲ ਸਨ ਆਫ ਤੀਫਾ। ਵਿਸ਼ਾਲ ਤੇ ਇਹਦਾ ਇੱਕ ਸਾਥੀ ਸ਼ੇਖੂ, ਉਹਨਾਂ ਨੇ ਇੱਕ ਪਰਚਾ ਦਰਜ ਹੋਇਆ ਸੀ ਦੋ ਸੌ ਨੰਬਰ ਅ, ਅ, ਮੁਕੱਦਮਾ ਬੜਾ ਅ, ਪਿਛਲੇ ਸਾਲ ਦਾ ਚੌਵੀ ਦਾ, ਪੀਐਸ ਛਿਆਹਠ ਤਿੰਨ ਸੌ ਉਨਾਸੀ ਬੀ ਦੋ ਦਾ। ਇਹਦੇ ਚ ਇਹਨਾਂ ਨੇ ਇੱਕ ਲੇਡੀ ਤੋਂ ਚੇਨ ਖੋਈ ਸੀ, ਉਹ ਸਕੂਟੀ ਤੇ ਜਾ ਰਹੀ ਸੀ ਤੇ ਉਹਦੇ ਕਾਫੀ ਸੱਟਾਂ ਵੀ ਲੱਗੀਆਂ ਸੀ। ਤੇ ਸਾਨੂੰ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਅ, ਤੇ ਅਸੀਂ ਅਮ, ਆਪਣਾ ਅੱਜ ਇਹਨੂੰ ਗ੍ਰਿਫਤਾਰ ਕੀਤਾ ਹੈ ਅ, ਵਿਸ਼ਾਲ ਨੂੰ। ਇਹ ਕੋਟ ਖਾਲਸਾ ਦਾ ਰਹਿਣ ਵਾਲਾ ਹੈ ਤੇ ਬਾਈ ਸਾਲ ਦੀ ਉਮਰ ਹੈ ਤੇ ਜਿਹੜਾ ਅ, ਦੂਸਰਾ ਇਹਨਾਂ ਦਾ ਹੈਗਾ ਹੈ ਸਾਥੀ, ਉਹ ਹਾਲੇ ਫਰਾਰ ਹੀ ਹੈ। ਇਸ ਤੋਂ ਇਲਾਵਾ ਅ, police station Civil Line Amritsar, under the supervision of Mister Arvind Meena I P S ਤੇ ਨਾਲੇ S H O Civil Line Mister Gurpreet Singh, ਉਹਨਾਂ ਨੇ ਇੱਕ ਅਕਿਊਜ਼ਡ ਅਰੈਸਟ ਕੀਤਾ, ਸੁਨੀਲ ਸੈਨੀ ਅਲਾਇਸ ਗੋਰੀ ਸ਼ੰਕਰ। ਇਹ ਵੀ ਅ, ਇਸਲਾਮਾਬਾਦ ਏਰੀਆ ਦਾ ਰਹਿਣ ਵਾਲਾ ਹੈਗਾ, ਗੁਰੂ ਨਾਨਕਪੁਰੇ ਦਾ, ਤੇ ਇਹਦਾ ਮੁਕੱਦਮਾ ਹੈਗਾ ਤੇਈ ਇੱਕ ਪੱਚੀ ਅੰਡਰ ਸੈਕਸ਼ਨ ਦੋ ਸੌ ਇਕਿਆਸੀ, ਇੱਕ ਸੌ ਪੱਚੀ ਤੇ ਤਿੰਨ ਸੌ ਦੋ, ਤਿੰਨ ਸੌ ਤਿੰਨ ਦੋ ਬੀਐਨਐਸ ਪੀਐਸ ਸਿਵਲ ਲਾਈਨ। ਤੇ ਬੇਸਿਕਲੀ ਇੱਕ ਹੋਇਆ ਸੀਗਾ ਕਿ ਜਿਹੜਾ ਇੱਕ ਮਿਸਟਰ ਰਵੀ ਮਹਾਜਨ ਬੰਦਾ ਹੈ, ਉਹ ਜਾ ਰਿਹਾ ਸੀਗਾ ਸਿਵਲ ਲਾਈਨ ਏਰੀਆ ਦੇ ਵਿੱਚ ਐਲਬਰਟ ਰੋਡ ਵੱਲ। ਇੱਕ ਨੈਨੋ ਕਾਰ ਨੇ, ਗ੍ਰੇ ਕਲਰ ਦੀ ਨੈਨੋ ਕਾਰ ਨੇ ਹਿੱਟ ਕੀਤਾ ਤੇ ਇਹ ਬੰਦਾ ਐਕਟਿਵਾ ਤੇ ਸੀਗਾ। ਇਹ ਬੰਦਾ ਆਪਣਾ ਮਿਸਟਰ ਰਵੀ ਮਹਾਜਨ ਉੱਥੇ ਗਿਰ ਗਿਆ, ਭੀੜ ਉੱਥੇ ਇਕੱਠੀ ਹੋ ਗਈ ਤੇ ਜਦੋਂ ਭੀੜ ਇਕੱਠੀ ਹੋ ਗਈ ਤੇ ਇੱਕ ਜਿਹੜਾ ਅਕਿਊਜ਼ਡ ਹੈ ਸੁਨੀਲ ਸੈਨੀ, ਇਹਨੇ ਅਹ, ਜਦੋਂ ਅ, ਮਤਲਬ ਚਲਾਕੀ ਨਾਲ ਦੋ ਲੱਖ ਰੁਪਇਆ ਉਹਦੀ ਜੇਬ ਚੋਂ ਕੱਢ ਲਿਆ ਤੇ ਫਰਾਰ ਹੋ ਗਿਆ। ਤੇ ਜਦੋਂ ਸਾਨੂੰ ਇਤਲਾਹ ਮਿਲੀ, ਅਸੀਂ ਪਰਚਾ ਵੀ ਦਰਜ ਕੀਤਾ ਐਫ ਆਈ ਆਰ ਨੰਬਰ ਛੇ, ਤੇ ਅਸੀਂ ਇਹਨੂੰ ਅ, ਗ੍ਰਿਫਤਾਰ ਵੀ ਕੀਤਾ ਹੈ ਤੇ ਇਹਦੇ ਕੋਲੋਂ ਸਾਨੂੰ ਸੱਠ ਹਜ਼ਾਰ ਸੱਤਰ ਹਜ਼ਾਰ ਰੁਪਇਆ ਕੈਸ਼ ਬਰਾਮਦ ਹੋਇਆ ਹੈ ਤੇ ਪਲੱਸ ਜਿਹੜਾ ਇਹਦਾ ਹੀ ਸੁਨੀਲ ਦਾ ਜਿਹੜਾ ਐਕਟਿਵਾ ਸੀਗਾ, ਉਹ ਵੀ ਅਸੀਂ ਇਹਦੇ ਕੋਲੋਂ ਬਰਾਮਦ ਕੀਤਾ ਜੀ।